ਡੱਲੇਵਾਲ ਸਾਹਿਬ ਦੇ ਹਾਲਾਤ ਜੇ ਆਪਾਂ ਮਾਨਸਿਕ ਪੱਖ ਤੋਂ ਆਖੀਏ, ਉਹਨਾਂ ਦੀ ਜਿਹੜੀ ਹਿਊਮਨ ਪਾਵਰ ਹੈ ਉਸ ਪੱਖ ਤੋਂ ਆਖੀਏ ਤਾਂ ਉਹ ਬਹੁਤ ਸਟਰੋਂਗ ਹੈ।
ਜੀ, ਜੀ ਜੀ
ਉਹ ਡੋਲਣ ਵਾਲੇ ਨਹੀਂ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਮੈਂ ਕੋਈ ਨਿੱਜੀ ਲੜਾਈ ਨਹੀਂ, ਮੈਂ ਆਪਣੇ ਦੇਸ਼ ਦੇ 140 ਕਰੋੜ ਲੋਕਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣ ਦੀ ਲੜਾਈ ਲੜ ਰਿਹਾ।
ਜੀ
ਇਸ ਕਰਕੇ ਉਹ ਮੈਂਟਲੀ ਸਟਰੋਂਗ ਹੈ।
ਜੀ।
ਤੇ ਜੇ ਆਪਾਂ ਡਾਕਟਰੀ ਪੱਖ ਤੋਂ ਆਖੀਏ, ਸਰੀਰਕ ਪੱਖ ਤੋਂ ਆਖੀਏ, ਦੁਨਿਆਵੀ ਤੌਰ ਤੇ, ਤਾਂ ਉਸ ਤਰੀਕੇ ਦੇ ਨਾਲ ਉਹ ਬਹੁਤ ਵੀਕ ਹੈ।
ਜੀ
ਉਹਨਾਂ ਦਾ weight ਜਿਹੜਾ ਹੈ ਉਹ 15 ਕਿਲੋ ਤੋਂ ਵੱਧ, 18 ਜਾਂ 20 ਕਿਲੋ ਵਜਨ ਉਹਨਾਂ ਦਾ ਘਟ ਚੁੱਕਿਆ ਹੈ। ਉਹਨਾਂ ਦਾ ਡਾਕਟਰ ਹਰ ਰੋਜ਼ ਇਹ ਗੱਲ ਦੱਸਦੇ ਆ, ਜਦੋਂ 15-14 ਦਿਨ ਤੋਂ ਵੱਧ ਬੀਤ ਗਏ ਸੀ ਤਾਂ ਡਾਕਟਰ ਕਹਿੰਦੇ ਕਿ ਉਹਨਾਂ ਦੀਆਂ ਹੱਡੀਆਂ ਜਿਹੜੀਆਂ ਉਹ ਮਾਸ ਨੂੰ ਖਾ ਰਹੀਆਂ। ਮਾਸ ਨੂੰ ਖਾਣ ਤੋਂ ਬਾਅਦ ਵੀ ਜਦੋਂ ਮਾਸ ਖਤਮ ਹੋ ਜਾਂਦਾ ਨਾ, ਤਾਂ ਫਿਰ ਉਸ ਤੋਂ ਬਾਅਦ ਜਿਹੜਾ ਫਿਰ ਲਿਵਰ ਤੇ, ਕਿਡਨੀ ਤੇ, ਹਾਰਟ ਤੇ, ਪੂਰੇ ਮਤਲਬ ਸਰੀਰ ਤੇ ਅਸਰ ਪੈਣਾ ਸ਼ੁਰੂ ਹੁੰਦਾ, ਜਿਹਦੇ ਵਿੱਚ ਉਹ ਕਹਿੰਦੇ ਕਿ ਉਸ ਤੋਂ ਬਾਅਦ ਕਿਸੇ ਵੀ ਟਾਈਮ ਸਾਇਲੈਂਟ ਅਟੈਕ ਜਿਹੜਾ ਆਉਣ ਦਾ ਖਤਰਾ ਹੁੰਦਾ।
ਜੀ
ਪਰ ਮੈਂ ਕਹਿੰਦਾ ਕਿ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਰਬੰਸਦਾਨੀ, ਉਹਨਾਂ ਦੇ ਪਰਿਵਾਰ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹੈ ਤੇ ਸਰਦਾਰ ਡੱਲੇਵਾਲ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅੰਮ੍ਰਿਤਧਾਰੀ ਸਿੰਘ ਹੈ।
ਜੀ, ਜੀ,
ਮੇਰੇ ਖਿਆਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਥਾਪੜਾ ਉਹਨਾਂ ਨੂੰ ਸ਼ਾਇਦ, ਕਿਉਂਕਿ ਹਰ ਰੋਜ਼ ਉਹ ਬਾਣੀ ਪੜ੍ਹਨ ਵਾਲੇ, ਨਿਤਨੇਮ ਕਰਨ ਵਾਲੇ ਇਨਸਾਨ ਹੈ, ਇਮਾਨਦਾਰੀ ਨਾਲ ਆਪਣੇ ਲੋਕਾਂ ਦੀ ਲੜਾਈ ਲੜਨ ਵਾਲੇ ਇਨਸਾਨ ਹੈ।
ਜੀ
ਤੇ ਮੈਂ ਤਾਂ ਕਹਿੰਦਾ ਕਿ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਦਾ ਥਾਪੜਾ ਉਹਨਾਂ ਨੂੰ, ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦਾ ਥਾਪੜਾ ਹੈ ਕਿ ਚਾਹੇ ਜਿੰਨਾ ਚਿਰ ਮਰਜ਼ੀ ਲੰਮਾ ਸਰਕਾਰ ਜਿਹੜਾ ਉਹਨੂੰ ਲਮਕਾਉਣ ਦੀ ਕੋਸ਼ਿਸ਼ ਕਰ ਲੇ, ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਦੇ ਅੰਗ ਸੰਗ ਰਹਿਣਗੇ। ਤੇ ਮੈਂ ਕਹਿੰਦਾ ਕਿ ਚਾਹੇ ਸਾਲ ਭਰ ਵੀ ਚੱਲ ਜੇ ਤਾਂ ਉਹਨਾਂ ਦੇ ਸਾਹ ਚੱਲਦੇ ਰਹਿਣਗੇ, ਉਹ ਰਹਿਣਗੇ ਮੋਰਚਾ ਜਿੱਤਣ ਤੱਕ, ਉਸ ਤੋਂ ਬਾਅਦ ਵੀ ਉਹ ਲੋਕਾਂ ਦੀ ਅਗਵਾਈ ਕਰਨਗੇ। ਇਹ ਕਿਉਂਕਿ ਦੁਨੀਆ ਭਰ ਦੀਆਂ ਅਰਦਾਸਾਂ ਉਹਨਾਂ ਦੇ ਨਾਲ ਹੈ। ਆਪਾਂ ਦੇਖਦੇ ਹਾਂ ਕਿ ਹੁਣ ਵੀ ਕੈਂਡਲ ਮਾਰਚ ਨਿਕਲਿਆ, ਪੂਰੇ ਸ਼ਹਿਰ ਦੇ ਵਿੱਚੋਂ ਘੰਟੇ ਤੋਂ ਵੱਧ ਸਮਾਂ ਲੱਗਿਆ ਕੈਂਡਲ ਮਾਰਚ ਨੂੰ, ਤੇ ਗੁਰਦੁਆਰਾ ਗੰਗਸਰ ਸਾਹਿਬ ਤੋਂ ਸ਼ੁਰੂ ਹੋ ਕੇ ਤੇ ਗੁਰਦੁਆਰਾ ਗੰਗਸਰ ਸਾਹਿਬ ਆ ਕੇ ਇਹਦੀ ਸਮਾਪਤੀ ਕੀਤੀ ਹੈ ਕੈਂਡਲ ਮਾਰਚ ਦੀ।
ਜੀ
ਇੱਥੋਂ ਤੁਰਨ ਤੋਂ ਇੱਥੇ ਵਾਪਸ ਆਉਣ ਤੱਕ ਸਤਨਾਮ ਸ੍ਰੀ ਵਾਹਿਗੁਰੂ ਦੇ ਜਾਪ ਹੋਏ ਹੈ।
ਜੀ।
ਇਹ ਜਾਪ ਜਿਹੜੇ ਹੈ ਗੁਰਬਾਣੀਆਂ ਦੇ, ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ।
ਜੀ
ਜਿਹੜਾ ਸਿਮਰਨ ਹੈ, ਤੇ ਮੈਂ ਕਹਿੰਦਾ ਸਿਮਰਨ ਜਿਹੜਾ ਉਹ ਬੰਦੇ ਨੂੰ ਨਾ ਟੁੱਟਣ ਦਿੰਦਾ, ਨਾ ਥੱਕਣ ਦਿੰਦਾ, ਨਾ ਹਾਰਨ ਦਿੰਦਾ ਤੇ ਨਾ ਮਰਨ ਦਿੰਦਾ। ਇਸ ਕਰਕੇ ਪੂਰੀ ਦੁਨੀਆ ਦੀਆਂ ਅਰਦਾਸਾਂ ਬੇਨਤੀਆਂ ਉਹਨਾਂ ਦੇ ਨਾਲ ਹੈ। ਉਹ ਜਿਉਂਦੇ ਵਸਦੇ ਰਹਿਣਗੇ, ਉਹਨਾਂ ਦੀ ਉਮਰ ਲੰਬੀ ਹੋਊਗੀ, ਤੰਦਰੁਸਤ ਰਹਿਣਗੇ ਤੇ ਮੋਰਚਾ ਫਤਿਹ ਹੋਊ।
ਵੱਡੇ ਪੱਧਰ ਤੇ ਦੁਕਾਨਦਾਰ ਵੀ ਇੱਥੇ ਆਏ ਨੇ, ਕੀ ਕਹਿਣਾ ਚਾਹੋਗੇ ਬਾਈ ਜੀ ਤੁਸੀਂ, ਕਿਵੇਂ ਦੇਖਦੇ ਹੋ ਇਸ ਮੋਰਚੇ ਨੂੰ, ਡੱਲੇਵਾਲ ਸਾਹਿਬ ਜੋ ਬੈਠੇ ਨੇ?
ਜੋ ਮੋਰਚਾ ਨਾ ਇਕੱਲੇ ਕਿਸਾਨਾਂ ਦਾ ਨਹੀਂ, ਉਹ ਕਿਸਾਨ ਮਜ਼ਦੂਰ ਏਕਤਾ ਦਾ ਤਾਂ ਤੁਸੀਂ ਪੜ੍ਹਿਆ ਹੀ ਆ, ਥਾਂ ਥਾਂ ਤੇ ਕੰਧਾਂ ਤੇ ਬੋਰਡਾਂ ਤੇ ਲਿਖਿਆ ਹੋਇਆ।
ਜੀ ਜੀ
ਜਿਹੜਾ ਦੁਕਾਨਦਾਰ ਹੈ ਉਹ ਵੀ ਇਹਨਾਂ ਦਾ ਇੱਕ ਭਾਈਵਾਲ ਹੈ। ਮੈਂ ਦੁਕਾਨਦਾਰਾਂ ਨੂੰ ਪਹਿਲਾਂ ਵੀ ਬੇਨਤੀਆਂ ਕਰ ਚੁੱਕਿਆ ਚੈਨਲਾਂ ਦੇ ਉੱਤੇ ਵੀ ਸਾਡਾ ਉੱਥੇ ਜਾਣਾ ਫਰਜ਼ ਬਣਦਾ, ਜਿੰਨਾ ਕਿ ਟਾਈਮ ਆ ਤੁਹਾਡੇ ਕੋਲੇ, ਘੰਟਾ 2 ਘੰਟੇ ਜਾਂ ਦਿਹਾੜੀ ਹੈ।
ਜੀ।
ਤੇ ਜਾਂ ਮੈਂ ਇੱਕ ਬੇਨਤੀ ਕਰਦਾ ਸਾਰੇ ਹੀ ਭਾਈਚਾਰੇ ਨੂੰ, ਆਪਦੇ ਨੂੰ, ਦੁਕਾਨਦਾਰਾਂ ਨੂੰ ਵੀ, ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਵੀ, ਵੀ ਯਾਰ ਤੁਸੀਂ ਇੱਕ ਇੱਕ ਦਿਨ ਦੀ ਭੁੱਖ ਹੜਤਾਲ ਰੱਖ ਕੇ ਤਾਂ ਦੇਖੋ ਨਾ, ਆਪਦੇ ਤੇ ਘਰੇ ਰੱਖੋ ਭੁੱਖ ਹੜਤਾਲ, ਤੇ ਤੁਸੀਂ ਚੁੱਪ ਕਰਕੇ ਕੰਮ ਵੀ ਕਰੋ, ਕੰਮ ਵੀ ਨਾ ਛੱਡੋ ਤੇ ਭੁੱਖ ਹੜਤਾਲ ਤੇ ਵੀ ਜਾਓ। ਕਿਉਂ? ਇੱਕ ਦਿਨ ਦੇ ਵਿੱਚ ਪਤਾ ਲੱਗ ਜੂਗਾ ਵੀ ਕੀ ਭਾਅ ਵਿਕਦੀਆਂ। ਜਿਹੜੀਆਂ ਦੂਜੀਆਂ ਕਿਸਾਨ ਜਥੇਬੰਦੀਆਂ, ਮੈਂ ਥੋੜ੍ਹੀ ਜਿਹੀ ਗੱਲ ਨੂੰ ਪਾਸੇ ਲੈ ਕੇ ਜਾਊਂਗਾ, ਜਿਹੜੀਆਂ ਦੂਜੇ ਕਿਸਾਨ ਜਥੇਬੰਦੀਆਂ ਕਿਸ ਗੱਲ ਦੀ ਉਡੀਕ ਕਰ ਰਹੀਆਂ, ਉਹ ਵੀ ਸਾਡੇ ਸਤਿਕਾਰਯੋਗ ਹੈ ਕਿਉਂਕਿ ਸਾਡੇ ਭਾਈਚਾਰੇ ਦੇ ਵਿੱਚੋਂ ਹੀ ਆ, ਕਿਸਾਨ ਹੀ ਉਹ ਵੀ।
ਜੀ,
ਪਰ ਮੈਂ ਬੇਨਤੀ ਕਰਦਾ ਵੀ ਕਿਸੇ ਗੱਲ ਦੀ ਉਡੀਕ ਨਾ ਕਰੋ, ਤੁਸੀਂ ਮੀਟਿੰਗਾਂ ਕਰੋ, ਤੁਸੀਂ ਕੁਛ ਕਰੀ ਜਾਓ, ਪਰ ਉਹਦੇ ਜਾ ਕੇ ਨਾਲ ਤਾਂ ਬਰਾਬਰ ਤਾਂ ਖੜੋ, ਉਹਦੇ ਮਗਰ ਹੋ ਜਾਓ, ਨਹੀਂ ਹੋਣਾ ਤੁਸੀਂ ਉਹਦੇ ਮੂਹਰੇ ਹੋ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਜੀ।
ਪਰ ਇਹ ਗੱਲ ਆ ਵੀ ਆਪਾਂ ਇੱਥੇ ਲੀਡਰੀ ਚਮਕਾਉਣੀ ਨਹੀਂ, ਆਪਾਂ ਕਿਸਾਨ ਬਚਾਉਣਾ। ਤੇ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ, ਸਾਨੂੰ ਬਹੁਤ ਹੀ ਮਾਣ ਆ ਉਹਨਾਂ ਦੇ ਵੀ ਸਾਡੇ ਜ਼ਿਲ੍ਹੇ ਦੇ ਆ।
ਫਰੀਦਕੋਟ ਜ਼ਿਲ੍ਹੇ ਦੇ ਹੋਣ ਕਰਕੇ ਸਾਨੂੰ ਤਾਂ ਉਹਦੇ ਮਾਣ ਹੋਣਾ ਚਾਹੀਦਾ। ਮੈਂ ਕਹਿੰਦਾ ਪੂਰਾ ਫਰੀਦਕੋਟ ਜ਼ਿਲ੍ਹਾ ਹੀ ਜੇ ਉੱਠ ਕੇ ਤੁਰ ਪਏ ਤੇ ਸਾਨੂੰ ਦੂਜੇ ਪੰਜਾਬ ਦੀ ਤਾਂ ਲੋੜ ਹੀ ਨਹੀਂ ਹੈ, ਲੋੜ ਪਰ ਨਹੀਂ, ਪਰ ਮੈਂ ਕਹਿੰਦਾ ਵੀ ਜੇ ਇਕੱਲੇ ਫਰੀਦਕੋਟ ਵਾਲੇ ਹੀ ਤੁਰ ਪੈਣ ਉੱਠ ਕੇ, ਸਾਨੂੰ ਇੰਨੇ ਨਾਲ ਹੀ ਉਹਨੂੰ ਬਲ ਮਿਲੂਗਾ। ਪਰ ਜਿਹੜੀਆਂ ਜਥੇਬੰਦੀਆਂ ਕਹਿ ਰਹੀਆਂ ਵੀ ਯਾਰ ਸਾਨੂੰ ਉਹਦਾ ਕੋਈ ਸੱਦਾ ਪੱਤਰ ਨਹੀਂ ਆਇਆ ਜਾਂ ਯਾਰ ਆਹ ਨਹੀਂ ਹੋਇਆ, ਜੇ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿਹਦੇ ਪੋਤਰੇ ਦਾ ਵਿਆਹ ਹੋਇਆ ਨਾ, ਉਦੋਂ ਤੁਹਾਨੂੰ ਕਾਰਡ ਨਾ ਭੇਜੇ, ਉਦੋਂ ਤੁਸੀਂ ਬੇਸ਼ੱਕ ਨਾ ਆਇਓ। ਪਰ ਅੱਜ ਤਾਂ ਲੜਾਈ ਹੈ ਜਿਹੜੀ,
ਉਹ ਤਾਂ ਕਹਿ ਰਿਹਾ ਭੁੱਖ ਹੜਤਾਲ ਰੱਖ ਕੇ ਵੀ ਮਸਲਾ ਹੱਲ ਨਹੀਂ ਹੋਣਾ।
ਨਹੀਂ ਨਹੀਂ ਨਹੀਂ, ਮਸਲੇ ਸਾਰੇ ਹੱਲ ਹੋ ਜਾਂਦੇ ਹੁੰਦੇ। ਭੁੱਖ ਹੜਤਾਲ ਨਹੀਂ, ਮਰਨ ਵਰਤ ਤੇ ਬੈਠੇ ਹੋ, ਭੁੱਖ ਹੜਤਾਲ ਕੱਲੀ ਨਹੀਂ ਉਹਨਾਂ ਦੀ। ਜੇ ਮਰਨ ਵਰਤ ਤੋਂ ਵੀ ਉੱਤੇ ਕੁਛ ਹੈਗਾ ਤਾਂ ਸਾਨੂੰ ਡੱਲੇਵਾਲ ਨੂੰ ਦੱਸੋ, ਅਸੀਂ ਉਹ ਕਹਿ ਦਿੰਦੇ ਹਾਂ ਜਾ ਕੇ ਉਹਨੂੰ ਵੀ ਉਹ ਰੱਖ ਲੈ ਭਾਈ, ਫਿਰ ਦੂਜੀਆਂ ਕਿਸਾਨ ਜਥੇਬੰਦੀਆਂ ਆ ਜਾਣਗੀਆਂ। ਨਹੀਂ, ਪਰ ਅਸੀਂ ਕਹਿੰਦੇ ਵੀ ਸਾਡਾ ਉਹਨਾਂ ਨਾਲ ਵੀ ਕੋਈ ਗਿਲਾ ਨਹੀਂ, ਦੇਰ ਆਓ ਦਰੁਸਤ ਆਓ, ਵਧੀਆ ਗੱਲ ਹੈ। ਜੇ ਉਹਨਾਂ ਨੂੰ ਹਲੇ ਵੀ ਸਮਝ ਆ ਗਈ ਹੈ ਤਾਂ ਉਹਨਾਂ ਨੂੰ ਡੱਲੇਵਾਲ ਦੇ ਜਾ ਕੇ ਪਿੱਠ ਤੇ ਖੜ ਜਾਣਾ ਚਾਹੀਦਾ। ਸਾਡੇ ਪੂਰੇ ਪੰਜਾਬੀਆਂ ਨੂੰ, ਖਾਸ ਕਰ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਡੱਲੇਵਾਲ ਦੇ ਇਸ ਜਿਹੜਾ ਸੰਘਰਸ਼ ਲੜ ਰਿਹਾ ਉਹਦੇ ਵਿੱਚ ਕੀ ਕੀਤਾ ਬਰਾੜ ਸਾਹਿਬ ਕਹਿ ਰਿਹਾ ਵੀ ਅਸੀਂ ਇੱਕ ਉਸ ਭਗਵਾਨ ਦਾ ਸ਼ੁਕਰਾਨਾ ਕਰਦੇ ਹਾਂ, ਭਗਵਾਨ ਰੂਪੀ ਸਾਡੇ ਸ੍ਰੀ ਗੁਰੂ ਗੋਬਿੰਦ ਆਪਣਾ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਸਾਰਾ ਕੁਝ ਵਾਰ ਕੇ, ਵੇਖੋ ਤੁਸੀਂ ਸਾਰਾ ਕੁਝ ਹੀ ਵਾਰਤਾ, ਕੀ ਰੱਖਿਆ ਉਹਨਾਂ ਨੇ? ਰਾਜੇ ਮਹਾਰਾਜੇ ਸੀ ਨਾ ਉਹ, ਉਹਨਾਂ ਨੇ ਸਾਰਾ ਆਪਦੇ ਕਿਲੇ ਵੀ ਛੱਡਤੇ, ਮਹਿਲ ਵੀ ਛੱਡਤੇ, ਅਖੀਰ ਨੂੰ ਜਾ ਕੇ ਉਹ ਕੰਡਿਆਂ ਤੇ ਸੌਂ ਗਏ। ਅਸੀਂ ਤਾਂ ਉਹਨਾਂ ਦੇ ਵਿੱਚ ਵੀ ਕਈ ਵਾਰੀ ਕਹਿ ਦਿੰਦੇ ਵੀ ਐਂ ਨਹੀਂ ਯਾਰ, ਐਂ ਕਰਨਾ ਚਾਹੀਦਾ ਸੀ ਉਹਨਾਂ ਨੂੰ। ਜਿਹੜੇ ਸਾਡੇ ਦਿਮਾਗੀ ਲੋਕ ਆ ਨਾ, ਆਮ ਜਿਹੜੇ ਸਾਡੀ ਜਨਤਾ ਹੈ, ਉਹ ਕਿਤੇ ਨਾ ਕਿਤੇ ਸਾਡੀਆਂ ਕਮੀਆਂ ਲੱਭਦੀ ਹੈ। ਕੁਝ ਬੰਦੇ ਕਹਿੰਦੇ ਆ, ਅਸੀਂ ਮੰਨ ਕੇ ਚੱਲੋ ਅਸੀਂ ਕੈਂਡਲ ਮਾਰਚ ਕੱਢਿਆ, ਸੈਂਕੜੇ ਤਾਦਾਦ ਦੇ ਵਿੱਚ ਲੋਕ ਸੀ ਨਾ, ਕੀ ਕਾਰਨ ਵੀ ਸੈਂਕੜੇ ਲੋਕ ਤਾਂ ਜਾਗੇ ਆ ਨਾ ਜੈਤੋ ਦੀ ਧਰਤੀ ਤੋਂ। ਕੱਲ ਨੂੰ ਜੇ ਮੰਨ ਕੇ ਚੱਲੋ ਹੋਰ ਕੋਈ ਬੰਦਾ ਇਸ ਕਾਫਲਾ ਵਧੂਗਾ, ਜੇ ਕੋਈ ਹੋਰ ਵੀ ਬੰਦਾ ਇਹ ਰੂਪੀ ਕੋਈ ਕੈਂਡਲ ਕੱਢਣਾ ਚਾਹੁੰਦਾ ਤਾਂ ਕੱਢੇ, ਕਿਉਂਕਿ ਅਸੀਂ ਤਾਂ ਕਹਿੰਦੇ ਵੀ ਡੱਲੇਵਾਲ ਦੀ ਜਿਵੇਂ ਮਦਦ ਹੁੰਦੀ ਹੈ ਤੁਹਾਡੇ ਤੋਂ ਘਰੇ ਬਹਿ ਕੇ ਮੋਬਾਈਲ ਰਾਹੀਂ ਜਿਵੇਂ ਵੀ ਮਦਦ ਕਰਨੀ ਚਾਹੁੰਦੇ ਹੋ ਉਵੇਂ ਮਦਦ ਕਰੋ।
ਕਾਫਲਾ ਹੌਲੀ ਹੌਲੀ ਵੱਧਦਾ ਹੁੰਦਾ।
ਇਹ ਬੇਨਤੀ ਹੈ ਸਾਡੀ ਸਾਰੇ, ਇਕੱਲੇ ਕਿਸਾਨਾਂ ਦਾ ਤਾਂ ਕੋਈ ਰੌਲਾ ਹੀ ਨਹੀਂ, ਸਾਰੀ ਜਿਹੜੀ ਹੈ, ਜੇ ਮੇਰੇ ਕੋਲ ਦੁਕਾਨ ਮੇਰੀ ਖੁੱਲੀ ਹੈ, ਮੇਰਾ ਸ਼ਟਰ ਖੁੱਲ੍ਹਾ ਹੈ, ਤੁਸੀਂ ਕਰੋਨਾ ਦਾ ਵੇਖਿਆ ਹੀ ਹੈ ਨਾ, ਕਰੋਨਾ ਦੇ ਵਿੱਚ ਸਾਡੇ ਨਾਲ ਕੀ ਹੋਈ ਹੈ, ਸਾਰੇ ਸ਼ਟਰ ਸਾਡੇ ਬੰਦ ਸੀ ਤੇ ਉਦੋਂ ਅਸੀਂ ਆਮ ਦੁਕਾਨਦਾਰ ਵੀ ਜਾਣੀ ਕਿ ਉਦੋਂ ਦਾ ਜਿਹੜਾ ਡਾਊਨ ਹੋਇਆ ਵਾ ਉੱਠਿਆ ਨਹੀਂ। ਇਸ ਕਰਕੇ ਮੈਂ ਸਾਰਿਆਂ ਨੂੰ ਕਹਿੰਦਾ ਵੀ ਜਿਹੜੀਆਂ ਵੀ ਤੁਹਾਡੇ ਰੇਹੜੀਆਂ ਦੇ ਉੱਤੇ, ਤੁਹਾਡੀਆਂ ਦੁਕਾਨਾਂ ਦੇ ਉੱਤੇ ਕੋਈ ਵੀ ਪਦਾਰਥ ਪਿਆ, ਉਹ ਕਿਸਾਨ ਦੀ ਪੈਲੀ ਦੇ ਵਿੱਚੋਂ, ਖੇਤੀ ਦੇ ਵਿੱਚੋਂ ਪੈਦਾ ਹੁੰਦਾ ਨਾ। ਇਸ ਕਰਕੇ ਬੇਨਤੀਆਂ ਕਰਦੇ ਆ ਵੀ ਜੋ ਤੁਸੀਂ ਤੜਕੇ ਖਾਂਦੇ ਹੋ, ਬ੍ਰੈਡ ਵੀ ਖਾਂਦੇ ਹੋ ਨਾ, ਉਹ ਵੀ ਆਟੇ ਤੋਂ ਹੀ ਪੈਦਾ ਹੁੰਦਾ। ਇਸ ਕਰਕੇ ਬੇਨਤੀ ਹੈ ਤੁਹਾਨੂੰ, ਹਲੇ ਵੀ ਆ ਜਾਓ।
ਜਿਵੇਂ ਤੁਸੀਂ ਦੁਕਾਨਦਾਰ ਹੋ ਕੇ ਸਮਝ ਗਏ ਹੋ ਕਿ ਇਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ, ਇਹ ਸਾਰਿਆਂ ਦਾ ਮਸਲਾ। ਬਾਈ ਜੀ, ਕਿਵੇਂ ਦੇਖਦੇ ਹੋ, ਪਿਛਲੀ ਵਾਰੀ ਆਪਾਂ ਮੋਰਚਾ ਜਿੱਤੇ ਸੀਗੇ, ਉਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ ਤੇ ਹੁਣ ਕਈ ਕਿਸਾਨ ਜਥੇਬੰਦੀਆਂ ਆ ਨਹੀਂ ਰਹੀਆਂ, ਉਹ ਵਿਰੋਧਤਾ ਕਰ ਰਹੀਆਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਸਾਰੀਆਂ ਕਿਸਾਨ ਜਥੇਬੰਦੀਆਂ ਸਤਿਕਾਰਯੋਗ ਆ।
ਵਿਰੋਧ ਤਾਂ ਕਰਨਾ ਜਾਂ ਨਾ ਕਰਨਾ ਇੱਕ ਉਹ ਉਹਨਾਂ ਦਾ ਵੱਖਰਾ ਜਿਹੜਾ ਪਾਰਟ ਹੈ।
ਜੀ।
ਸਾਡੇ ਵੱਲੋਂ, ਕਿਸਾਨਾਂ ਮਜ਼ਦੂਰਾਂ ਵੱਲੋਂ, ਦੁਕਾਨਦਾਰਾਂ ਵੱਲੋਂ, ਰੋਡਵੇਜ ਦੇ ਰਿਟਾਇਰ ਸਾਡੇ ਨਾਲ ਡਰਾਈਵਰ ਖੜੇ ਆ, ਜਥੇਬੰਦੀ ਆ ਉਹਨਾਂ ਦੀ, ਸਿੱਖ ਜਥੇਬੰਦੀਆਂ ਦੇ ਆਗੂ ਨੁਮਾਇੰਦੇ ਖੜੇ ਆ ਸਾਡੇ ਮੱਤੇ ਪਿੰਡ ਤੋਂ, ਤਾਂ ਸਾਰੇ ਅਸੀਂ ਇਕੱਠੇ ਆ ਟੋਟਲ। ਇਹ ਨਹੀਂ ਕਹਿ ਸਕਦੇ ਵੀ ਕੌਣ ਵਿਰੋਧ 'ਚ ਹੈ, ਕੌਣ ਖਿਲਾਫ ਹੈ, ਕੌਣ ਨੇੜੇ ਆ। ਜਦੋਂ ਅੰਦੋਲਨ ਸ਼ੁਰੂ ਹੋਇਆ ਸੀਗਾ ਪਹਿਲਾਂ 2-3 ਸਾਲ, ਦੋ ਸਾਲ ਚੱਲਿਆ ਹੈਗਾ, ਉਦੋਂ ਵੱਡੀ ਤਾਦਾਦ ਦੇ ਵਿੱਚ ਉੱਥੇ ਲੋਕ ਆ ਜਿਹੜੇ ਉਹ ਗਏ ਆ, ਤੇ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਜਾ ਰਹੇ ਆ। ਤੇ ਕਿਸਾਨ ਜਥੇਬੰਦੀਆਂ ਦਾ ਅੱਡ ਅੱਡ ਲੜਨ ਵਾਲਾ ਜਿਹੜਾ ਤਰੀਕਾ ਉਹ ਜਿਹੜਾ ਹੈਗਾ ਉਹ ਉਹਨਾਂ ਦੇ ਆਗੂ ਹੀ ਦੱਸ ਸਕਦੇ ਆ।
ਪਰ ਤੁਹਾਡਾ ਇਹ ਨਹੀਂ ਮੰਨਣਾ ਕਿ ਹੁਣ ਤਾਂ ਇਕੱਠੇ ਹੋ ਜਾਣਾ ਚਾਹੀਦਾ ਇੱਕ ਥਾਂ ਤੇ?
ਦੇਖੋ, ਅਸੀਂ ਤਾਂ ਇਹ ਕਹਿੰਦੇ ਆ ਵੀ ਹਿੰਦੂ, ਸਿੱਖ, ਈਸਾਈ ਸਾਰੇ ਇਕੱਠੇ ਹੋਣ ਇਸ ਧਰਤੀ ਤੇ।
ਜੀ।
ਸ਼ਹੀਦੀ ਜੋੜ ਮੇਲੇ ਚੱਲਦੇ ਆ, ਜਿਵੇਂ ਉਸ ਆਨੰਦਪੁਰ ਦੀ ਧਰਤੀ ਤੇ, ਚਮਕੌਰ ਦੀ ਗੜ੍ਹੀ ਤੇ, ਸਾਰੇ ਕਿਤੇ ਜਿਵੇਂ ਗੁਰਦੁਆਰਾ ਸਾਹਿਬ ਤੇ ਇੰਨੀ ਦਿਨੀ ਮਤਲਬ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਉਸ ਦੇ ਇਹ ਤੋਂ ਬਹੁਤ ਕੁਝ ਸਿੱਖ ਲੈਣਾ ਚਾਹੀਦਾ।
ਜੀ।
ਤੇ ਉਹਨਾਂ ਨੇ ਸਾਨੂੰ ਇੱਕ ਤਾਕਤ ਦਿੱਤੀ ਹੈ ਲੜਨ ਦੀ ਵੀ ਅਸੀਂ ਲੜਾਂਗੇ।
ਜੀ।
ਭਾਵ ਇਹਦਾ ਇੱਥੋਂ ਤੱਕ ਹੈਗਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਅਸੀਂ ਜਿਹੜਾ ਕੈਂਡਲ ਮਾਰਚ ਕੀਤਾ, ਬਹੁਤ ਨਿਮਰਤਾ ਸਹਿਤ ਕੀਤਾ।
ਜੀ।
ਲੋਕਾਂ ਨੂੰ ਅਸੀਂ ਕੋਈ ਤਾਨੇ ਮਿਹਣੇ ਲਾਹਨਤਾਂ ਪਾਉਣ ਲਈ ਨਹੀਂ ਕੀਤਾ। ਅਸੀਂ ਉਹਨਾਂ ਨੂੰ ਕਿਹਾ, ਸੁਨੇਹਾ ਲਾਇਆ ਵੀ ਆਪਣੀ ਇਹ ਲੜਾਈ ਆ ਕਿਸਾਨਾਂ ਮਜ਼ਦੂਰਾਂ ਦੀ ਆ, ਦੁਕਾਨਦਾਰਾਂ ਦੀ ਆ, ਹਰੇਕ ਵਰਗ ਦੀ ਆ। ਆਓ ਭਰਾਵੋ, ਆਪਾਂ ਸਾਡੇ ਇਸ ਬਾਪੂ ਦੇ ਸਿਹਤ ਦੀ ਜਿਹੜੀ ਲੰਮੀ ਉਮਰ ਦੀ ਜਿਹੜੀ ਕਾਮਨਾ ਕਰੀਏ। 70-75 ਸਾਲਾਂ ਦੀ ਉਮਰ 'ਚ ਵੀ ਜਿਹੜੀ ਹੈ ਉਹ ਇਸ ਦ੍ਰਿੜਤਾ ਦੇ ਨਾਲ ਖੜੇ ਹੈਗੇ ਆ। ਧੰਨਵਾਦ ਜੀ ਤੁਹਾਡਾ ਬਹੁਤ।
ਬਾਈ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਵੱਡੀ ਗਿਣਤੀ ਵਿੱਚ ਆਪਾਂ ਦੇਖ ਸਕਦੇ ਹਾਂ ਕਈ ਵਰਗਾਂ ਚੋਂ ਇੱਥੇ ਅੱਜ ਲੋਕ ਕੈਂਡਲ ਮਾਰਚ ਵਿੱਚ ਸ਼ਾਮਲ ਹੋਏ ਨੇ ਡੱਲੇਵਾਲ ਸਾਹਿਬ ਦੇ ਹੱਕ ਵਿੱਚ।
ਹਾਂਜੀ, ਮੈਂ ਖਾਸ ਕਰ ਦੱਸਣਾ ਚਾਹੂੰਗਾ, ਮੇਰੇ ਭਰਾ ਵੀ ਹੈ ਵੱਡੇ ਪ੍ਰਕਾਸ਼ ਸਿੰਘ ਜੀ, ਇਹਨਾਂ ਦੇ ਨਾਲ ਇਹਨਾਂ ਦੇ ਵੀ ਸਾਥੀ ਪਹੁੰਚੇ ਆ, ਸਟੱਡੀ ਸਰਕਲ ਤੋਂ ਹੈ, ਆਪਣਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਮੋਦੀ ਖਾਨਾ ਜੋ ਲੋੜਵੰਦਾਂ ਦੀ ਮਦਦ ਕਰਨੀ ਆ ਉਹ ਚਲਾਉਂਦੇ ਆ, ਤੇ ਦੁਕਾਨਦਾਰ ਵੀਰ ਆਏ ਆ, ਹਰ ਇੱਕ ਵਰਗ ਦੇ ਲੋਕ ਆਏ ਆ।
ਜੀ। ਜੀ। ਲੋਕ ਜਾਗ ਰਹੇ ਆ ਦਿਨੋਂ ਦਿਨ।
ਜੀ ਬਿਲਕੁਲ, ਕਿਉਂਕਿ ਨਾਲੇ ਇਹਨਾਂ ਦਾ ਮੈਸੇਜ ਸੀ, ਇਹ ਕੁਝ ਦੁਕਾਨਦਾਰ ਵੀਰਾਂ ਦਾ ਮੈਸੇਜ ਸੀ, ਕੁਝ ਕਾਰੋਬਾਰੀ ਵੀਰਾਂ ਦਾ ਮੈਸੇਜ ਸੀ ਕਿ ਚਾਹੇ ਗਿਣਤੀ ਸਾਡੀ 20 ਹੋਵੇ ਤੇ ਚਾਹੇ 20,000 ਹੋਵੇ, ਪਰ ਅਸੀਂ ਜਿਹੜਾ ਸਰਦਾਰ ਡੱਲੇਵਾਲ ਸਾਹਿਬ ਦੀ ਤੰਦਰੁਸਤੀ ਵਾਸਤੇ, ਲੰਮੀ ਉਮਰ ਵਾਸਤੇ ਤੇ ਮੋਰਚਾ ਫਤਿਹ ਹੋਣ ਵਾਸਤੇ ਅਰਦਾਸ ਬੇਨਤੀ ਕਰਨੀ, ਅਸੀਂ ਕੈਂਡਲ ਮਾਰਚ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਕਰਨਾ ਹੈ। ਇਹ ਨਾ ਤਾਂ ਕਿਸੇ ਦਾ ਵਿਰੋਧ ਕਰਨ ਵਾਸਤੇ ਸੀ, ਨਾ ਕਿਸੇ ਨੂੰ ਉਹੀ ਜਿਵੇਂ ਗੋਰਾ ਮੱਤਾ ਵੀਰ ਨੇ ਆਖਿਆ, ਨਾ ਕਿਸੇ ਨੂੰ ਨਿੰਦਣ ਵਾਸਤੇ ਸੀ, ਨਾ ਕਿਸੇ ਨੂੰ ਤਾਨੇ ਮਿਹਣੇ ਮਾਰਨ ਵਾਸਤੇ ਸੀ। ਇਹ ਸਿਰਫ ਤੇ ਸਿਰਫ ਕੈਂਡਲ ਮਾਰਚ ਜਿਵੇਂ ਪਿਛਲੇ 28 ਦਿਨਾਂ ਤੋਂ ਅੱਜ 29ਵਾਂ ਦਿਨ ਖਤਮ ਹੋ ਗਿਆ। ਸਰਦਾਰ ਡੱਲੇਵਾਲ ਸਾਹਿਬ ਉਹ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ ਮਾਨਸਿਕ ਪੱਖ ਤੋਂ, ਸਰੀਰਕ ਪੱਖ ਤੋਂ ਮੈਂ ਪਹਿਲਾਂ ਵੀ ਦੱਸਿਆ ਡਾਕਟਰਾਂ ਮੁਤਾਬਕ ਬੇਸ਼ੱਕ ਕੁਝ ਵੀ ਹੈ, ਪਰ ਮਾਨਸਿਕ ਪੱਖ ਤੋਂ ਬਹੁਤ ਮਜ਼ਬੂਤ ਹੈ ਉਹ।
ਜੀ।
ਉਹ ਕਹਿੰਦੇ ਕੁਝ ਨਹੀਂ ਹੁੰਦਾ, ਮੋਰਚਾ ਫਤਿਹ ਕਰਾਂਗੇ। ਤੇ ਇਹ ਜਿਹੜਾ ਬਲ ਹੈ ਉਹੀ ਮੈਂ ਵਾਰ-ਵਾਰ ਫੇਰ ਇਹੀ ਗੱਲ ਆਖੂੰਗਾ ਕਿ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਉਹਨਾਂ ਨੂੰ ਬਖਸ਼ਿਆ।